ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਦੇਣੀਆਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੁੱਠਾ ਸਿੱਧਾ ਬੋਲਣਾ ਮਹਿੰਗਾ ਪੈ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ। ਜੇਕਰ ਗੱਲ ਕਰੀਏ ਤਾਂ ਪਹਿਲਾਂ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਾ ਮਾਰਿਆ ਗਿਆ ਸੀ ਬਿਕਰਮ ਸਿੰਘ ਮਜੀਠੀਆ ਵੱਲੋਂ। ਅਕਸਰ ਹੀ ਉਹ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਪੁੱਠਾ ਸਿੱਧਾ ਬੋਲਦੇ ਨਜ਼ਰ ਆਉਂਦੇ ਸੀ, ਧਮਕੀਆਂ ਦਿੰਦੇ ਨਜ਼ਰ ਆਉਂਦੇ ਸੀ, ਤਾਂ ਉਹ ਮਹਿੰਗਾ ਪੈ ਗਿਆ ਹੈ। ਬਾਅਦ ਵਿੱਚ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੱਡੀ ਕਾਰਵਾਈ ਕਰਵਾਈ ਗਈ ਬਿਕਰਮ ਸਿੰਘ ਮਜੀਠੀਆ ਉੱਤੇ, ਜਿੱਥੇ Bikram Singh Majithia ਹੁਣ ਜੇਲ੍ਹ ਦੇ ਵਿੱਚ ਬੈਠਾ ਹੈ। ਇੱਕ ਪਾਸੇ ਜਿੱਥੇ Bikram Singh Majithia ਵੱਲੋਂ ਕਿਹਾ ਗਿਆ ਕਿ ਮੇਰੇ ਉੱਤੇ ਬਦਲਾਖੋਰੀ ਦੀ ਰਾਜਨੀਤੀ ਹੈ, ਮੇਰੇ ਉੱਤੇ ਰੰਜਿਸ਼ ਦੀ ਰਾਜਨੀਤੀ ਹੈ, ਲੇਕਿਨ ਸ਼ਾਇਦ Bikram Singh Majithia ਭੁੱਲ ਗਏ ਕਿ ਹੁਣ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ ਤੇ ਪੰਜਾਬ ਦਾ ਮੁੱਖ ਮੰਤਰੀ Bikram Singh Majithia ਹੈ। ਜਿਸ ਤਰ੍ਹਾਂ ਤੁਸੀਂ 2017 ਤੋਂ ਪਹਿਲਾਂ ਪਹਿਲਾਂ ਜਿਹੜੀਆਂ ਮੌਜਾਂ ਲੁੱਟੀਆਂ ਨੇ ਪੰਜਾਬ ਦੇ ਸਿਰ ਦੇ ਉੱਤੇ, ਤਾਂ ਹੁਣ Bikram Singh Majithia ਨੂੰ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਜਾਣਾ ਪੈ ਸਕਦਾ ਹੈ। ਸ਼ਾਇਦ ਇਹ ਗੱਲਾਂ ਯਾਦ ਨਹੀਂ ਰਹੀਆਂ Bikram Singh Majithia ਨੂੰ। ਇੱਕ ਪਾਸੇ ਜਿੱਥੇ ਭ੍ਰਿਸ਼ਟਾਚਾਰੀ ਦਾ ਮਾਮਲਾ ਦਰਜ ਹੋਇਆ, ਦੂਸਰੇ ਪਾਸੇ Bikram Singh Majithia ਉੱਤੇ ਨਸ਼ਾ ਤਸਕਰੀ ਦੇ ਵੀ ਜਿਹੜੇ ਨੇ ਵੱਡੇ ਸਬੂਤ ਪੇਸ਼ ਕੀਤੇ ਗਏ ਸੀ। ਭਾਵੇਂ ਉਹਨਾਂ ਨੂੰ ਅਦਾਲਤ ਵੱਲੋਂ ਰਾਹਤ ਮਿਲੀ ਹੋਈ ਹੈ, ਲੇਕਿਨ ਅਕਸਰ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਨ੍ਹਾਂ ਨੇ ਪੰਜਾਬ ਦੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਨੇ, ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਖਤਮ ਕੀਤੀ ਹੈ, ਜਿਨ੍ਹਾਂ ਪਿੱਛੇ ਨੌਜਵਾਨਾਂ ਨੂੰ ਜਿਹੜਾ ਹੈ ਪੰਜਾਬ ਛੱਡ ਕੇ ਜਿਹੜਾ ਹੈ ਬਾਹਰ ਸੈਟਲ ਹੋਣਾ ਪੈਂਦਾ ਹੈ, ਕੈਨੇਡਾ ਅਮਰੀਕਾ ਵਿੱਚ ਗਏ ਨੇ, ਉਹ ਪੰਜਾਬੀਆਂ ਦੇ ਪੁੱਤਰ ਨੇ ਜਿਹੜੇ ਨਸ਼ੇ ਤੋਂ ਡਰਦੇ ਮਾਰੇ ਲੋਕਾਂ ਨੇ ਇੱਥੋਂ ਕੱਢ ਦਿੱਤੇ ਨੇ। ਉਲਟਾ ਜਿਹੜਾ ਹੈ ਭ੍ਰਿਸ਼ਟਾਚਾਰੀ ਕੀਤੀ ਜਾਂਦੀ ਹੈ, ਕਿਸੇ ਤਰ੍ਹਾਂ ਦੀਆਂ ਨੌਕਰੀਆਂ ਨਹੀਂ ਦਿੱਤੀਆਂ ਜਾਂਦੀਆਂ, ਤਾਂ ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਨਸ਼ਾ ਭ੍ਰਿਸ਼ਟਾਚਾਰੀ ਕਰ ਕਰਕੇ ਆਪਣੇ ਘਰ ਭਰੇ ਨੇ ਤੇ ਉਹਨਾਂ ਨੂੰ ਜਿਹੜਾ ਹੈ ਹੁਣ ਲੰਮੇ ਸਮੇਂ ਲਈ ਜੇਲ੍ਹ ਕੱਟਣੀ ਪੈ ਸਕਦੀ ਹੈ। ਦੂਸਰੇ ਪਾਸੇ ਤੁਹਾਨੂੰ ਦੱਸ ਦਿੰਦੇ ਆ ਕਿ ਜਿੱਥੇ ਜਿਹੜੇ ਨੇ ਭ੍ਰਿਸ਼ਟਾਚਾਰੀ ਦਾ ਮਾਮਲਾ ਦਰਜ ਹੋਇਆ ਹੈ Bikram Singh Majithia ਉੱਤੇ, ਉਹਨਾਂ ਦੇ ਸਬੂਤ ਵੀ ਸਰਕਾਰੀ ਜਿਹੜੇ ਨੇ ਚਾਰ ਵੱਡੇ ਮੁਲਾਜ਼ਮਾਂ ਨੇ ਦਿੱਤੇ ਨੇ। ਜੇਕਰ ਗੱਲ ਕਰੀਏ ਇੱਕ ਪਾਸੇ ਬੋਨੀ ਅਜਨਾਲਾ ਦੀ, ਤਲਬੀਰ ਗਿੱਲ ਦੀ, ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਸਾਬਕਾ ਡੀਜੀਪੀ ਸਤਪੁਜਾਏ ਤੇ ਈਡੀ ਦੇ ਸਾਬਕਾ ਨਿਰੰਜਨ ਸਿੰਘ ਨੇ ਵੀ ਕਾਫੀ ਗਵਾਹੀਆਂ ਦਿੱਤੀਆਂ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਹੈ ਭ੍ਰਿਸ਼ਟਾਚਾਰੀ ਤੇ ਜਿਹੜਾ ਹੈ ਨਸ਼ਾ ਤਸਕਰੀ, ਇਹ ਕੀਤੀ ਗਈ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਜਦੋਂ ਸੱਤਾ ਦੇ ਵਿੱਚ ਪਾਰਟੀ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਸੱਤਾ ਪਿੰਨੀ ਵਰਗਿਆਂ ਨੂੰ ਘਰ ਵਿੱਚ ਆਪਦੇ ਪਨਾਹ ਦਿੱਤੀ ਤੇ ਉਹਨਾਂ ਨਾਲ ਉਹਨਾਂ ਨੂੰ ਜਿਹੜੇ ਨੇ ਪ੍ਰਾਈਵੇਟ ਜਹਾਜ਼ ਤੱਕ ਦਿੱਤੇ ਤੇ ਨਸ਼ਾ ਵੀ ਜਿਹੜਾ ਹੈ ਪੰਜਾਬ ਦੇ ਵਿੱਚ ਲਿਆਂਦਾ ਗਿਆ। ਇਹਨਾਂ ਨੇ ਬੜੀਆਂ ਰੱਜ ਕੇ ਪਾਰਟੀਆਂ ਕੀਤੀਆਂ, ਅੱਜ ਉਹਦੀ ਭੁਗਤਣਾ ਭੁਗਤ ਰਹੇ ਨੇ ਪੰਜਾਬ ਦੇ ਵਿੱਚ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡੀ ਕਾਰਵਾਈ ਕੀਤੀ ਹੈ ਬਿਕਰਮ ਸਿੰਘ ਮਜੀਠੀਆ ਉੱਤੇ। Bikram ਸਿੰਘ Majithia ਇਸ ਟਾਈਮ ਨਾਭਾ ਦੀ ਜੇਲ੍ਹ ਦੇ ਵਿੱਚ ਬੈਠੇ ਨੇ, ਜਿਨ੍ਹਾਂ ਵੱਲੋਂ ਅਕਸਰ ਹੀ ਜਿਹੜਾ ਹੈ ਵਾਰ-ਵਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ, ਲੇਕਿਨ ਉਹ ਪਟੀਸ਼ਨਾਂ ਰੱਦ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕਹਿ ਰਹੇ ਨੇ ਕਿ ਇਹਦੇ ਵਿੱਚ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਨੂੰ ਵੀ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਜਾਵੇਗੀ। ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਦੇ ਉੱਤੇ ਵੀ ਕਾਰਵਾਈ ਕੀਤੀ, ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਦਸਤਾਵੇਜ਼ ਪੇਸ਼ ਕਰੋ, ਲੇਕਿਨ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਜਿੱਥੇ Bikram ਸਿੰਘ Majithia ਉੱਤੇ 540 ਕਰੋੜ ਦਾ ਮਾਮਲਾ ਸੀ, ਉਹ 700 ਕਰੋੜ ਦਾ ਨਿਕਲ ਕੇ ਸਾਹਮਣੇ ਆ ਰਿਹਾ ਹੈ। 38 ਜਿਹੜੇ ਲੋਕ ਨੇ ਉਹ ਜਿਹੜੇ ਨੇ Bikram ਸਿੰਘ Majithia ਦੇ ਖਿਲਾਫ ਜਿਹੜੇ ਨੇ ਬੋਲਦੇ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਬੀਜੇਪੀ ਦੇ ਵੀ ਕੁਛ ਬੰਦੇ ਨੇ, ਕੁਛ ਬੰਦੇ ਨੇ ਬੀਜੇਪੀ ਦੇ, ਕੁਛ ਸ਼੍ਰੋਮਣੀ ਅਕਾਲੀ ਦਲ ਦੇ ਦੱਸਿਆ ਜਾ ਰਿਹਾ ਹੈ। ਵੱਡੇ ਸਬੂਤ ਪੇਸ਼ ਹੋ ਗਏ ਨੇ Bikram ਸਿੰਘ Majithia ਖਿਲਾਫ। ਜਦੋਂ ਦੀ 40,000 ਦੀ ਚਾਰਜਸ਼ੀਟ ਪੇਸ਼ ਕੀਤੀ ਗਈ ਹੈ ਵਿਜੀਲੈਂਸ ਵੱਲੋਂ Bikram ਸਿੰਘ Majithia ਦੇ ਖਿਲਾਫ, ਉਦੋਂ ਦੇ ਉਹਨਾਂ ਦਾ ਪਰਿਵਾਰ ਜਾਂ ਫਿਰ ਕਹਿ ਲਈਏ ਉਹਨਾਂ ਦੇ ਜਿਹੜਾ ਆਪਣਾ ਹੀ ਜੀਜਾ ਹੈ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਵੀ ਕਿਸੇ ਪਾਸੇ ਬੋਲਦੇ ਦਿਖਾਈ ਨਹੀਂ ਦੇ ਰਹੇ। ਹਰੇਕ ਜਾਣੇ ਦੀ ਚੁੱਪੀ ਇਹ ਦੱਸ ਰਹੀ ਹੈ ਕਿ ਹੁਣ Bikram ਸਿੰਘ Majithia ਦਾ ਸਾਥ ਕਿਸੇ ਵੱਲੋਂ ਨਹੀਂ ਦਿੱਤਾ ਜਾ ਰਿਹਾ। ਇੱਕ ਪਾਸੇ ਉਹਨਾਂ ਦਾ ਪਰਿਵਾਰ ਨਹੀਂ ਮਿਲ ਪਾ ਰਿਹਾ, ਦੂਜੇ ਪਾਸੇ ਕਿਸੇ ਤਰ੍ਹਾਂ ਦਾ ਸ਼੍ਰੋਮਣੀ ਅਕਾਲੀ ਦੇ ਕਿਸੇ ਆਗੂ ਸਮਰਥਕ ਦਾ ਬਿਆਨ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। Bikram ਸਿੰਘ Majithia ਜਿਨ੍ਹਾਂ ਦੀ ਜਿਹੜੀ ਹੈ ਅੱਜ ਉਹਨਾਂ ਦੀ ਸੁਣਵਾਈ ਇਹ ਹੈਗੀ ਹੈ ਕਿ ਬੈਰਕ ਬਦਲੀ ਜਾਏਗੀ ਜਾਂ ਨਹੀਂ। ਕਿਹਾ ਜਾ ਰਿਹਾ ਹੈ ਜੇਕਰ ਉਹਨਾਂ ਦੀ ਬੈਰਕ ਬਦਲ ਦਿੱਤੀ ਜਾਂਦੀ ਹੈ ਤਾਂ it means ਉਹ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾ ਸਕਦੇ ਨੇ, ਕਿਉਂਕਿ ਬੈਰਕ ਦੇ ਵਿੱਚ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਮੰਗ ਰਹੇ ਨੇ, ਵੀਆਈਪੀ ਸਹੂਲਤਾਂ, ਜਿੱਥੇ ਉਹਨਾਂ ਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਜਾਣਗੀਆਂ, ਇੱਕ ਨੌਕਰ ਤੱਕ ਵੀ ਦਿੱਤਾ ਜਾਵੇਗਾ, ਲੇਕਿਨ ਉਹ ਸੁਣਵਾਈ ਹੋਵੇਗੀ ਜਾਂ ਨਹੀਂ ਹੋਵੇਗੀ ਇਹ ਤਾਂ ਅਦਾਲਤ ਦੇ ਅੱਜ ਜਿਹੜਾ ਹੈ ਕੇਸ ਤੋਂ ਬਾਅਦ ਹੀ ਪਤਾ ਲੱਗੇਗਾ। ਲੇਕਿਨ ਕਿਹਾ ਜਾ ਰਿਹਾ ਹੈ ਕਿ 20 ਸਤੰਬਰ ਤੱਕ ਉਹ ਨਿਆਂ ਹਿਰਾਸਤ ਵਿੱਚ ਹੀ ਰਹਿਣਗੇ।
Bikram Singh Majithia ਨੂੰ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ, ਤੁਸੀਂ ਜਿਵੇਂ ਗਾਰਲਿਕ ਬ੍ਰੈਡ ਜਿਹੜੇ ਤੁਸੀਂ ਪਾਸਤੇ ਮੰਗਦੇ ਹੋ, ਇਹ ਹੁਣ ਤੁਹਾਨੂੰ ਨਹੀਂ ਦਿੱਤੇ ਜਾਣਗੇ, ਤੁਹਾਨੂੰ ਉਹੀ ਖਾਣਾ ਖਾਣਾ ਪਵੇਗਾ ਜਿਹੜੇ ਆਮ ਕੈਦੀ ਖਾਂਦੇ ਨੇ। ਵੇਖੋ ਕਿ ਹੁਣ Bikram Singh Majithia ਦੇ ਹਾਲੇ ਦੇ ਵਿੱਚ ਕੀ ਜਿਹੜਾ ਹੈ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦਾ ਹੈ। ਜੇਕਰ ਉਹਨੂੰ Bikram Singh Majithia ਨੂੰ ਕਿਸੇ ਤਰ੍ਹਾਂ ਦੀ ਰਾਹਤ ਦਿੱਤੀ ਜਾਂਦੀ ਹੈ ਤਾਂ ਉਹ ਹਜੇ ਤੱਕ ਕੋਈ ਵੀ ਉਹਦੀ ਪੁਸ਼ਟੀ ਨਹੀਂ ਕੀਤੀ ਗਈ, ਲੇਕਿਨ ਲੰਮੇ ਸਮੇਂ ਲਈ Bikram Singh Majithia ਜੇਲ੍ਹ ਵਿੱਚ ਜਾ ਸਕਦਾ ਜੇਕਰ ਉਹਦੀ ਬੈਰਕ ਬਦਲ ਦਿੱਤੀ ਜਾਵੇ। ਹਾਲਾਂਕਿ ਬੈਰਕ ਬਦਲਣ ਦੀ ਵਾਰ-ਵਾਰ ਪਟੀਸ਼ਨ ਪਾਈ ਜਾ ਰਹੀ ਹੈ, ਲੇਕਿਨ ਕਿਸੇ ਤਰ੍ਹਾਂ ਦੀ ਸੁਣਵਾਈ ਜਿਹੜੀ ਹੈ ਅਦਾਲਤ ਵੱਲੋਂ ਨਹੀਂ ਕੀਤੀ ਜਾ ਰਹੀ। ਵਾਰ-ਵਾਰ ਜਿਹੜਾ ਹੈ ਮੋਹਾਲੀ ਦੀ ਅਦਾਲਤ ਦੇ ਵਿੱਚ ਉਹਨਾਂ ਵੱਲੋਂ ਕੇਸ ਲਗਾਇਆ ਜਾਂਦਾ ਹੈ। ਅੱਜ ਉਹਨਾਂ ਦੀ ਆਨਲਾਈਨ ਪਟੀਸ਼ਨ ਪੈਣੀ ਹੈ ਬੈਰਕ ਪਿੱਛੇ। ਜੇਕਰ ਇਹਦੇ ਉੱਤੇ ਕੋਈ ਹੋਰ ਖਬਰ ਨਿਕਲ ਕੇ ਆਏਗੀ, ਪੇਸ਼ ਹੋਵਾਂਗੇ। ਧੰਨਵਾਦ।